ਰੋਡਾ ਬੰਦਾ ਕਰੇ ਛੱਡ ਦੀ ਉਹਨੂੰ। ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਹੈ।
ਨਹੀਂ, ਗੱਲਬਾਤ ਨਹੀਂ ਕੋਈ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਹਾਂ ਫਿਰ ਸਮਾਨ ਵਧੀਆ ਪਾ ਦੀ, ਘੱਟ ਨਾ ਪਾਈ ਕਰੇ।
ਇਹਦੇ ਸਮਾਨ ਵਧੀਆ ਪਾਈ ਬਾਬੇ।
ਹਾਂ
ਬਾਬੇ, ਮੇਰੀ ਗੱਲ ਸੁਣੋ।
ਹੂੰ।
ਭਾਈ ਬਣ ਕੇ ਪਾ ਦੀ, ਚੀਜ਼ ਵਧੀਆ ਹੋਵੇ, ਪੂਰੇ ਪੈਸੇ ਦਊਂਗਾ ਮੈਂ ਤੈਨੂੰ।
ਇੱਕ ਮੇਰੀ ਗੱਲ ਸੁਣ ਲੈ।
ਹਾਂ।
ਜਿੰਨੀ ਚੀਜ਼ ਹੈਗੀ ਉਨੀ ਮਿਲੂਗੀ ਹਨਾ। ਮੈਂ ਤਾਂ ਦੇਖਿਆ ਆਪਾਂ ਤਾਂ ਕੁਛ ਆਪਣੇ ਕੋਲ ਪਾਉਂਦੇ ਨਹੀਂ ਹਨਾ।
ਹਾਂ, ਬਸ ਠੀਕ ਆ।
ਆਪਾਂ ਤਾਂ ਬਣੇ ਬਣਾਏ ਆਪਣੇ ਕੋਲੇ ਪਹੁੰਚ ਆਉਂਦਾ ਬਈ।
ਬਸ ਠੀਕ ਆ।
ਠੀਕ ਹੈ, ਜਿਹਦੇ ਵਿੱਚ ਉਹਨੂੰ ਸੌ ਪੰਜਾਹ ਰੁਪਏ ਦੇ ਦਿੰਦਾ ਵਿਚਾਰਾ ਉਹ। ਹੋਰ ਆਪਾਂ ਨੇ ਹੋਰ ਆਪਾਂ ਬਾਈ ਤੋਂ ਕੋਈ ਉਹ ਨਹੀਂ ਹੈਗਾ ਵੀ ਚੱਲ ਐਂ ਤਾਂ ਹੈ ਤਾਂ ਫੁੱਦੂ ਮਾਰੇ ਕੰਮ।
ਚੱਲ ਠੀਕ ਆ। ਚੱਲ ਕੋਈ ਨਾ, ਫਿਰ ਬਾਬੇ ਪੂਰੀ ਦਾ ਚੀਜ਼ ਹੋਵੇ।
ਹਾਂ, ਗੱਲ ਪੂਰੀ ਆ ਬਈ, ਅੱਠ ਮਿਲੀ ਹੋਊਗਾ ਮੇਰੇ ਖਿਆਲ ਨਾਲ ਜਿਵੇਂ ਉਹ ਕਹਿੰਦਾ ਉਹ। ਜੇ ਹਾਂ ਸਮਾਨ ਚ ਕਮੀ ਹੋਈ ਹੈ ਨਾ, ਫੇਰ ਬੋਲੀ ਤੂੰ ਸਮਾਨ ਆ ਕੇ ਕਹੇ ਦੁਬਾਰੇ ਮੈਨੂੰ ਕਹੇਗਾ ਵੀ ਆ ਜਾ ਬਾਬਾ ਕਿੱਥੇ ਹੈ।
ਚੱਲ ਦਸ ਕਰ ਦੀ। ਹਾਂ। ਪੂਰਾ ਪੂਰੇ ਪੈਸੇ ਦਊਂ ਤੈਨੂੰ ਮੈਂ ਪੰਜ ਸੌ ਬਾਬੇ, ਤੂੰ ਮੈਨੂੰ ਪੂਰੀ ਚੀਜ਼ ਦੇ।
ਪਰ ਸਮਾਨ ਪੂਰਾ ਜਿੰਨਾ ਉਹਨੇ ਕਿਹਾ ਉਨਾ ਹੀ ਹੁੰਦਾ।
ਬਸ ਠੀਕ ਆ।
ਠੀਕ ਹੈ, ਜਿਹਨੂੰ ਵੀ ਦਿੱਤਾ ਉਹਨੂੰ ਪੁੱਛ ਕੇ ਦੇਖ ਲੈ ਸਮਾਨ ਕੈਸਾ ਬਾਬੇ।
ਬਸ ਠੀਕ ਆ।
ਠੀਕ ਹੈ ਬਾਈ, ਕਿਤੇ ਹੋਰ ਪੰਗਾ ਨਾ ਛੇੜਦੀ, ਬਸ ਗੱਲ ਇਹ ਹੈ ਹੁਣ ਭੈਣ ਚੋਦ ਪਹਿਲਾਂ ਹੀ ਸਿਆਪਾ ਪਿਆ।
ਨਾ ਨਾ ਬਾਬੇ, ਮੇਰੀ ਜ਼ਿੰਮੇਵਾਰੀ ਹੈ ਯਾਰ।
ਹੈਂ?
ਮੇਰੀ ਜ਼ਿੰਮੇਵਾਰੀ ਹੈ।
ਚੱਲ ਫਿਰ ਲੰਘਿਆ ਯਾਰ ਤੂੰ, ਟਾਈਮ ਨਾ ਲਾ ਬਾਈ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੈਲੋ ਬਾਬੇ, ਤੁਰ ਪਿਆ ਮੈਂ, ਚੰਗਾ।
ਹਾਂ। ਕੌਣ ਆ ਤੇਰੇ ਨਾਲ?
ਮੈਂ ਇਕੱਲਾ ਹੀ ਹਾਂ।
ਅੱਛਾ ਜੀ, ਤਾਂ ਆ ਵੀ ਆ ਜਾ ਫਟਾਫਟ ਯਾਰ।
ਕਿੱਥੇ ਆਵਾਂ ਦੱਸ ਮੈਨੂੰ।
ਡੰਪਰ ਰੋਡ ਤੇ ਆ ਜਾ, ਮੈਂ ਆਪੇ ਦੇਖ ਲੂੰ ਤੈਨੂੰ।
ਠੀਕ ਆ।
ਦੇਖਿਆ ਦਿਖਾਈ, ਦੇਖਿਆ ਹੀ ਠੀਕ ਆ।
ਆ ਤੀ ਖੋਲ ਕੇ ਦੇਖ ਲੈ ਬਾਬੇ।
ਖੋਲ ਕੇ ਦਿਖਾਇਆ ਇਹਨੂੰ।
ਬਾਬੇ, ਤੇਰੇ ਕਰਕੇ ਕਰਦਾ ਮੈਂ ਕੰਮ ਹੋਰ ਭੈਣ ਦੀ ਨਾ।
ਯਾਰ ਤੂੰ ਮੇਰੀ ਜਾਨ ਮੰਗ ਲਈ, ਤੇਰੇ ਲਈ ਜਾਨ ਵੀ ਹਾਜ਼ਰ ਹੈ ਸ਼ਕਤੀਮਾਨ ਯਾਰ, ਤੂੰ ਭਾਈ ਆ ਆਪਣਾ।
ਜਦੋਂ ਮਰਜ਼ੀ ਪਰਖ ਲਈ ਯਾਰ।
ਮੇਰਾ ਕੰਮ ਆ ਡੜੀ ਹੈ, ਪੰਜ ਸੌ ਰੁਪਏ ਦੇ ਤੇਰੇ।
ਪੰਜ ਸੌ ਰੁਪਏ ਦੀ।
ਬਾਬਾ ਜੀ, ਗੱਲ ਸੁਣੋ ਮੇਰੀ ਇੱਕ।
ਹਾਂਜੀ, ਸਾਡੇ ਕੋਲ ਸਾਰਾ ਕੁਝ ਹੈ।
ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂਗਾ।
ਨਹੀਂ ਪਤਾ ਬਾਬਾ ਜੀ, ਬਾਬਾ।
ਪਤਾ ਨਾ ਫਿਰ ਚ- ਜੇ ਜੇ ਰੱਖਣੀ ਬਚਤ, ਫਿਰ ਪਹਿਲਾਂ ਗੱਲ ਸੁਣੋ ਮੇਰੀ ਇੱਕ।
ਨਹੀਂ, ਹੁਣ ਜੇ ਹੁਣ ਤਾਂ ਨਹੀਂ।
ਜੇ ਰੱਖਣੀ ਬਚਤ ਸੁਣਨੇ ਚਾਹੁੰਦੇ ਵੀ ਤੁਹਾਡਾ ਕੋਈ ਅਸੀਂ ਉਹ ਨਾ ਕਰੀਏ, ਚੁੱਪ ਕਰਕੇ ਸਮਾਨ ਦੇ ਦਿਓ।
ਠੀਕ ਆ। ਠੀਕ ਆ, ਐ ਕਰੋ ਤੁਸੀਂ ਨਾ ਕੋਈ।
ਪਿਆਰ ਨਾਲ ਦੇ ਦੇਗਾ, ਵਧੀਆ ਰਹੇਗਾ। ਤੇਰੇ ਬਾਣਾ ਪਾਇਆ ਤਾਂ ਕਰਕੇ ਸੀ ਪਿਆਰ ਨਾਲ ਗੱਲ।
ਇੱਕ ਮਿੰਟ ਬਾਬਾ ਜੀ, ਹੁਣ ਤੇਰਾ ਬਾਬਾ ਕੇ ਬੁਲਾਇਆ ਨਾ,
ਠੀਕ ਹੈ।
ਜੀ ਬਾਬਾ ਜੀ।
ਨਾ ਤਾਂ ਮੁੜ ਕੇ ਡਿਊਟੀ ਕਰ ਸਕਾਂਗੇ ਕਿ ਤੂੰ ਤੈਨੂੰ ਇਹੋ ਜਿਹਾ ਕਰ ਦਾਂਗੇ, ਤੇ ਨਾ ਤੈਨੂੰ ਕਿਤੇ ਖੜਨ ਜੋਗਾ ਸਾਡੀ, ਨਾ ਤੇਰਾ ਤੂੰ ਤੇਰਾ ਬਾਣਾ ਪਾਈ ਫਿਰਦਾ ਖੜਦਾ, ਤੈਨੂੰ ਬੰਦਾ ਹੋ ਕਹਿੰਦੇ ਬੰਦਾ ਸਮਾਨ ਦੇ ਬਸ।
ਠੀਕ ਹੈ, ਠੀਕ ਹੈ ਬਾਬਾ ਜੀ। ਛੱਡ ਦਿਓ। ਨਹੀਂ, ਹੁਣ ਤਾਂ ਬਾਬਾ ਹੁਣ ਤਾਂ ਨਹੀਂ ਮੈਂ ਥੋੜਾ ਐ ਕਰੋ ਤੁਸੀਂ ਕਰੋ।
ਅੱਜ ਕਿੰਨਾ ਵਿੱਚ ਹੈ?
ਨਹੀਂ ਜੀ, ਮੈਂ ਤਾਂ ਇਹ ਪਤਾ ਕੀ ਚੀਜ਼ ਆ,
ਗੱਡੀ ਚਾ ਗੱਡੀ ਚਾਬੀ ਦੇ ਬਾਈ।
ਇੱਕ ਇੱਕ ਕਿੰਨਾ ਵਿੱਚ ਹੈ?
ਉਹ ਤਾਂ ਚਾਬੀ ਦੇ। ਨਹੀਂ, ਜੋ ਪੰਜ ਸੌ ਲੈ ਕੇ ਕਿਸੇ ਦਿੱਤਾ ਜੀ, ਕਿਸੇ ਨੂੰ ਦਿੱਤਾ, ਕਿਸੇ ਨੂੰ ਦਿੱਤਾ ਜੀ।
ਹੈ
ਚਾਬੀ ਦੋ, ਚਾਬੀ।
ਬਾਬਾ, ਰੋਜ਼ ਵੇਚਦਾ ਤੂੰ, ਹੱਲ ਪ੍ਰੂਫ ਪਏ ਨੇ। ਚਾਬੀ ਫੜਾ ਗੱਡੀ,
ਗੱਡੀ ਦੀ ਚਾਬੀ ਦੋ।
ਚਾਬੀ ਅੰਦਰ ਹੈ।
ਚਾਬੀ ਦੇ ਚਾਬੀ ਲੈ ਯਾਰ, ਛੋਟੇ ਬੱਚੇ।
ਚਾਬੀ ਲੈ ਗੱਡੀ ਜਾ ਕੇ ਪੁੱਤ।
ਇਸੇ ਤੋਂ ਇਸੇ ਤੋਂ ਬਾਬੇ ਦੀ ਖਿਲਾਇਓ।
ਗੱਡੀ ਚਾਬੀ ਹੈ।
ਖਲਾਵਾਂਗੇ।
ਓਕੇ।
ਅੱਜ ਕਿੰਨਾ ਵਿੱਚ ਹੈ?
ਨਹੀਂ, ਮੈਂ ਤਾਂ ਇੱਥੇ ਦੇਖੀ ਸੀ ਭਾਈ ਗੱਡੀ ਜਮਰੀ ਪੰਜ ਸੌ ਦੇ ਵਿੱਚ, ਪੰਜ ਸੌ ਦਾ।
ਅੱਜ ਕਿੰਨਾ ਵਿੱਚ ਹੈ? ਹੈ ਪੰਜ ਸੌ ਵਿੱਚ ਹੈ। ਤੂੰ ਗ੍ਰੰਥੀ ਹੋ ਕੇ ਸਮ- ਸਮੈਕ ਵੇਚਦਾ ਸੋਹਣਾ ਤੂੰ ਕਦੋਂ ਹੈ?
ਬਸ ਗਲਤੀ ਚਲੋ ਮਾਫ, ਬਸ ਹੁਣ ਮਾਫ ਕਰੋ ਜੀ, ਅੱਗੇ ਤੋਂ ਕੋਈ ਗੱਲ
ਆ ਗੱਡੀ ਖੋਲ ਦੋ ਜੀ। ਨਾ ਨਾ, ਮਾਫੀ ਕਾਦੀ, ਗੱਡੀ ਖੋਲੋ।
ਛੱਡੋ ਵੀ।
ਗੱਡੀ ਕੋਲ ਹੈ।
ਸਾਈਡ ਤੇ ਉਧਰ ਪਾਸੇ ਖੁੱਲੂ, ਉਧਰੋਂ ਖੁੱਲੂ ਜੀ।
ਖੋਲ ਖੋਲ।
ਬਾਬਾ ਜੀ ਦੇਖ ਲਓ ਤੁਸੀਂ ਆਪ ਹੀ ਦੇਖ ਲਓ ਮਾਰ
ਬਾਬੇ ਥੋੜੇ ਕੁੱਟ ਪੈਣੀ ਆ, ਮੈਂ ਤੁਹਾਨੂੰ ਦੱਸਦੀ ਗੱਲ, ਥੋੜੇ ਕੁੱਟ ਪੈਣੀ ਆ, ਮੈਂ ਦੱਸਦੀ ਤੁਹਾਨੂੰ।
ਜੇ ਹੋਊਗਾ ਮੈਂ ਦੇ ਦਿੰਦਾ ਬਾਬਾ ਵਰਮਾ ਜੀ।
ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗਾ।
ਨਹੀਂ ਬਾਬਾ ਬਾਬਾ ਜੀ ਹੁੰਦਾ ਬਾਬਾ ਜੀ ਦੇ ਦਿੰਦਾ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ, ਕੱਢ ਦੇ ਕਿੱਥੇ,
ਜੀ ਗੁਰੂ ਗ੍ਰੰਥ ਬਾਬਾ ਜੀ ਸੌ ਨਾ ਖਵਾ ਜੀ ਨਾ ਸੌ ਖਵਾ ਨਾ ਮੈਂ ਕਹਿੰਦਾ ਜੀ, ਪਰ ਹੁਣ ਨਹੀਂ ਹੈ ਨਹੀਂ ਨਹੀਂ ਫਿਰ ਬਾਬਾ ਜੀ, ਪਰ ਆਹ ਗਲਤੀ ਮੈਨੂੰ ਮਾਫ ਹੋ ਗਈ ਹੁਣ
ਓਏ ਖਵਾਵਾ ਗੁਰੂ ਗ੍ਰੰਥ ਦਿਓ ਨੌਣਾ ਲੈ ਦੀ ਮਾਰਿਆ ਤਾਂ ਮੂੰਹ ਨੌਣਾ ਲੈ ਦੀ ਨੌਣਾ ਲੈ ਦੀ ਤੂੰ ਬਾਅਦ ਚ ਮਾਰਿਆ ਤਾਂ ਜਿਹੜੀ ਗੱਲ ਪੁੱਛੀ ਉਹ ਦੱਸ।
ਤੂੰ ਦੱਸਦਾ ਕਿ ਨਾ?
ਬਾਬਾ ਜੀ ਦੇਖੋ ਮੇਰੀ ਗੱਲ ਆ ਜੀ, ਫੁੱਟ ਪੂਰ ਨਹੀਂ ਆਇਆ ਕੁੱਟੇ ਹੋਣਾ ਬਾਬਾ ਜੀ ਦੇਖੋ ਬਾਬਾ ਜੀ
ਬਾਬਾ ਜੀ, ਬਾਬਾ ਜੀ, ਬਾਬਾ ਜੀ।
ਹਟ ਹਟ,
ਜੇ ਕੋਈ ਹੁਣ ਹੋਊ ਜੇ ਹੁਣ ਫੇਰ ਤੇ ਹੋਏ ਬਾਬਾ ਨਹੀਂ, ਜੇ ਹੁਣ ਹੁੰਦਾ ਮੈਂ ਦੇ- ਜੇ ਹੁੰਦਾ ਦੇ ਦਿੰਦਾ ਬਾਬਾ ਜੀ।
ਤੂੰ ਕੱਢਣਾ ਨਹੀਂ, ਕੱਢ ਦੇ ਨੂੰ, ਕੱਢ ਦੂੰ, ਕੱਢ ਕੱਢ ਦੇ ਸਮਾਨ ਦੇ ਕਿੱਥੇ
ਬਾਬਾ ਜੀ ਬਾਬਾ ਜੀ ਜੇ
ਕਿੱਥੇ ਓਏ
ਸਮਾਨ ਦੇ ਕਿੱਥੇ? ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ, ਦੇ ਕਿੱਥੇ?
ਸਾਲੇ ਪ੍ਰੂਫ ਪੈਂਦੇ ਨੇ।
ਜੇ ਹੁਣ ਹੁੰਦਾ ਮੈਂ ਦੇ ਦਿੰਦਾ ਦਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਡ ਛੱਡ ਦੇ।
ਇਹ ਮਨੁੱਖ ਫੜਿਆ ਸੀ ਅੱਜ, ਸਾਲੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ ਹੁਣ ਮੈਨੂੰ ਮਾਫ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ।
ਸਾਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ, ਚਿੱਟਾ ਦਿੰਦਾ ਫੜਿਆ ਸੀ ਇਹਨੂੰ।
ਸਾਰੇ ਸਬੂਤ ਨੇ, ਜਿੰਨੇ ਬੰਦੇ ਨੂੰ ਕਿਹਾ A to Z।
ਮੈਨੂੰ ਮਾਫ ਇੱਕ ਵਾਰ ਤਾਂ ਮਾਫ ਕਰ
ਗੁਰੂ ਘਰ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ,
ਦਿਓ, ਜੋ ਮਰਜ਼ੀ ਕਰਦੇ ਸਜ਼ਾ
ਕਾਹਦੀ ਮਾਫੀ ਦੇ ਤੈਨੂੰ? ਗੁਰੂ ਘਰ ਚ ਬੈਠਾ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ ਇਹ?
ਹਾਂਜੀ ਮੰਨਿਆ ਜੀ ਹਰ ਲਵੇ।
ਠੀਕ ਹੈ ਬਾਬਾ ਜੀ,
ਲਾਇਓ
ਛੱਡ ਕਰ
ਬਾਬਾ ਜੀ ਮੰਨੋ ਇਹ
ਮੈਂ ਲਾਇਓ ਲੈ ਮੈਂ
ਸਾਰੀ ਕੌਮ ਦੀ ਵੀਡੀਓ
ਬਾਣਾ ਬਾਣਾ
ਲਾਇਓ ਇਹਨਾਂ ਦੇ
ਲਾਓ ਤਾਂ ਇੰਨੀ
ਦਾ ਇਹਦਾ ਬਾਣੇ ਦਾ
ਦਸ ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ ਪੰਜ ਸੌ ਹੀ ਦਿੱਤਾ ਬਾਬਾ ਜੀ, ਮੈਂ ਪੰਜ ਸੌ ਹੀ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ ਹੈ? ਪਹਿਲਾਂ ਮੈਂ
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ, ਸੱਚ ਗੱਲ ਆ ਬਾਬਾ ਜੀ।
ਫਿਰ ਅੱਜ ਕਿਵੇਂ ਬਦਲ ਗਿਆ?
ਸਾਨੂੰ ਕੋਈ ਪ੍ਰੂਫ ਹੈ ਤੇਰਾ?
ਅੱਜ ਕਿਵੇਂ ਵਿੱਚ ਤੁਹਾਨੂੰ ਕਿੱਥੇ ਲੱਗਿਆ?
ਤੈਂ ਤਾਂ ਨੇਰੀ ਲਿਆ ਕੇ ਦਿੜ ਵਿੱਚ
ਬਾਬਾ ਜੀ ਇਹ ਦੇਖੋ ਮੈਂ ਤਾਂ ਉਹੀ ਇਹ ਬਦਨਾਮ ਨਹੀਂ ਹੈ ਜੀ।
ਬੁੜੇ ਤੁਸੀਂ ਇੱਧਰ ਹੋ ਜਾਓ, ਬੁੜੇ ਇੱਧਰ ਹੋ ਜਾਓ, ਇੱਧਰ ਹੋ ਜਾਓ ਰਾਜੇ,
ਕੋਈ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਨਹੀਂ ਹੁਣ ਤਾਂ ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਜੀ ਅੱਗੇ ਤੋਂ ਬਾਬਾ ਜੀ ਕੋਈ ਜੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ। ਬੋਲ ਕਿੰਨੇ ਵੇਚਿਆ ਹੁਣ ਤੱਕ?
ਮੈਂ ਤਾਂ ਬਾਬਾ ਜੀ ਉਸ ਹਾਂਜੀ ਬਾਬਾ
ਤੂੰ ਅਪਰਾਧੀ ਹੈ ਕਿ ਨਾ?
ਤਾਂਸ ਦਾ ਪੱਤਾ
ਜੀ
ਗੁਨਾਹ
ਗੁਰੂ ਘਰ ਚ
ਕਿੰਨੇ
ਕੀਤਾ ਕਿ ਨਾ?
ਬਸ ਹਾਂਜੀ, ਮੈਂ ਤਾਂ ਬਾਬਾ ਜੀ ਦੋ ਤਿੰਨ ਦਿਨ ਸੀ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ,
ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਵੇਚ ਰਹੇ ਹੋ ਇਹ?
ਕਿ ਤੈਨੂੰ ਗਾਹਾਂ
ਝੂਠ ਨਹੀਂ।
ਕਿੰਨੇ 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 ਦਾ ਵੇ
ਗਾਹਾਂ ਬੰਦਾ ਕਿਤੇ
ਬਾਬਾ ਜੀ ਬਸ
ਹੁਣ ਤੱਕ ਹੁਣ ਤੱਕ ਕਿੰਨੇ ਦਾ ਵੇਚਦਾ?
ਲਗਾਉਣਾ,
ਉਹ ਤਾਂ ਆਪਣੀ ਉੱਥੇ ਆ ਕੇ ਦੇ ਕੇ ਜਾਂਦੀ, ਮੈਂ ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਕਿਤੇ ਲਗਾਉਣਾ? ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਦਾ ਤੂੰ ਤੇਰੇ
ਕਿੰਨੇ
ਬਾਬਾ ਜੀ ਹੁਣ
ਸਿਰ ਤੇ ਫਿਰ
ਦਾ ਵੇਚਤਾ ਜੀ?
ਦੇਖੋ ਜੀ ਮੈਂ ਬਚਨ ਮੈਂ ਬਚਨ ਮੈਂ ਬਚਨ ਵਾਸਤੇ ਦੱਸ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ ਬਾਬਾ ਜੀ।
ਆ ਬੜੇ ਲੱਕ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ। ਦੱਸ, ਬੋਲ ਬੋਲ ਬੋਲ।
ਫਿਰ ਉਹਦਾ ਉਹਦਾ ਮੈਨੂੰ ਉਹਦਾ ਮੈਨੂੰ ਪਤਾ ਨਹੀਂ ਵੀ
ਕਿੰਨੇ ਦਾ ਕਿੰਨੇ ਦਾ ਵੇਚਤਾ?
ਹੈ
ਕਿੱਥੋਂ ਲੈ ਕੇ ਆਉਂਦਾ ਜੀ ਉਹ।
ਬੰਦਾ ਕੌਣ ਆ ਉਧਰ ਲਵੇ?
ਮੈਨੂੰ ਇੱਥੇ ਇੱਥੇ ਲੈ ਕੇ ਜਾਂਦੇ ਸੀ, ਮੈਨੂੰ ਨਹੀਂ ਪਤਾ ਬਾਬਾ ਜੀ।
ਕੌਣ ਬੰਦਾ ਹੈ?
ਦੱਸ ਕੌਣ ਹੈ ਤੈਨੂੰ ਪਤਾ ਹੋਊ ਨਾਲੇ
ਬੰਦਾ ਕੌਣ ਹੈ?
ਬਾਬਾ ਜੀ ਦੇਖੋ ਜੀ ਮੈਨੂੰ ਮੈਂ ਸੱਤਰਾਂ ਤੋਂ ਦੱਸ ਮੈਂ ਆਪੇ ਦੱਸ ਦਿੰਦਾ ਬਾਬਾ ਜੀ।
ਤੇਰੇ ਸਿਰ ਤੇ ਫਿਰ ਦੁਬਾਰੇ ਹੁਣ ਬੰਦਿਆਂ ਨੂੰ ਗੱਲ ਕਰੂੰ ਮੈਂ, ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ ਦੋ ਕੁ ਹਜ਼ਾਰ ਦੀ ਬਸ ਬਸ ਬਾਬਾ
ਦੋ ਹਜ਼ਾਰ।
ਬੰਦੇ ਕੌਣ ਨੇ ਦੇ ਕੇ
ਸੱਚ
ਕੋਈ ਕੋਈ ਤੁਹਾਨੂੰ ਕੋਈ ਪੁਲਿਸ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਆਉਂਦੇ ਜਿਹੜੇ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਹੀ ਬਸ ਹੂੰ
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਇਹ ਕੱਲਾ ਕੱਲਾ ਦੜਬੇ ਦੜਬੇ ਚ ਵੇਚ ਰਹੇ ਹੋ ਤੁਸੀਂ, ਬਾਹਰ ਵੀ ਦੜ- ਦੜਬੇ ਕੱਲਾ?
ਬਸ ਹਾਂ ਬਾਬਾ ਨਾ ਜੀ ਬਾਬਾ ਜੀ ਬਸ ਬਾਬਾ
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ?
ਨਹੀਂ ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਗਰੁੱਪ ਕਿਹੜਾ ਤੁਹਾਡਾ?
ਜਦੋਂ ਕੋਈ ਲੈਣ ਆਉਂਦਾ ਤਾਂ ਉਦੋਂ
ਕੋਈ ਗਰੁੱਪ ਨਹੀਂ ਹੈਗਾ ਜੀ ਮੇਰਾ ਕੋਈ ਨਾ ਬਾਬਾ ਜੀ,
ਗਰੁੱਪ ਹੈਗਾ ਤੁਹਾਡਾ?
ਨਹੀਂ ਤੁਸੀਂ
ਗਰੁੱਪ ਦੱਸੋ ਗਰੁੱਪ।
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਤੁਸੀਂ ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
ਗ੍ਰੰਥੀ ਸਿੰਘ ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਤਾਂ ਹੈ ਹੁਣ ਤਾਂ ਸ਼ਰਮ ਹੈਗੀ
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇਗੇ, ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈਗੀ ਬਾਬਾ ਜੀ।
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ।
ਜਿਹੜਾ ਚਿੱਟਾ ਲੈਣ ਆਉਂਦਾ।
ਅੱਜ ਅੱਜ ਨੇ ਚਿੱਟ ਜਿੰਨਾ ਚਿੱਟਾ ਵੇਚਿਆ ਹੈ, ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਤੁਸੀਂ ਟਰੈਪ ਲਾਇਆ ਹੋਇਆ ਸੀ ਇਹਨਾਂ ਦੇ ਉੱਪਰ?
ਅੱਜ ਹਾਂਜੀ ਹਾਂਜੀ ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂ ਹਾਂ ਸਾਰਾ ਕੁਝ।
ਸਾਡੇ ਪੁੱਤਾਂ ਨੂੰ ਨਸ਼ੇ ਲਾਉਣਾ ਕੰਮ ਹੈ, ਹੈਗਾ ਤਾਂ ਕੋਈ
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਨਹੀਂ ਤੈਨੂੰ ਪਤਾ ਸਮੈਕ ਵੇਚਣਾ ਮੈਂ?
ਮਗਰਮੱਛ ਵਾਲੇ ਚੁੱਪ, ਬੰਦਿਆਂ ਵਾਂਗੂ ਗੱਲ ਕਰ।
ਨਾ ਕੋਈ ਮਗਰ ਮਸਲ
ਸਮੈਕ ਦੀ ਕੀ ਚਿੱਟਾ ਦੀ, ਤੁਸੀਂ ਆਪ ਦੱਸੋ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ, ਕੋਈ ਪੁੱਛੋ।
ਕੋਈ ਮਗਰ ਕੋਈ ਮਗਰ ਮਸਲੇ ਹੱਸੂ ਅੰਜੂ ਨਹੀਂ ਹੈਗਾ ਜੀ, ਚਿੱਟੇ ਸੀ ਬਾਬਾ ਜੀ, ਕੋਈ ਮਗਰ ਮਸਲੇ ਹੱਸੂ ਨਹੀਂ ਹੈਗਾ, ਅੰਜੂ ਚਿੱਟਾ ਸੀ ਬਾਬਾ ਜੀ।
ਬੋਲ ਕੀ ਕੀ ਵੇਚਿਆ ਤੈਂ? ਕੀ ਵੇਚਿਆ ਉਹ? ਕੀ ਲੈ ਕੀ ਕੀ ਤੀ ਉਹ?
ਉਹ ਕੋਈ ਦੇ ਕੇ ਗਿਆ ਸੀ ਜੀ।
ਫੋਨ ਦੇ ਕੇ ਦੱਸ
ਕੌਣ?
ਪਤਾ ਨਹੀਂ ਕੋਈ ਸੁਨਾਮ ਸਨੂਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ ਕਿੱਥੇ ਐ ਨਹੀਂ ਬਾਬਾ ਜੀ, ਫੋਨ ਨੰਬਰ, ਹਾਂ ਫੋਨ ਨੰਬਰ ਹੈਗਾ ਜੀ, ਫੋਨ ਨੰਬਰ ਹੈਗਾ ਜੀ।
ਸਾਨੂੰ ਦੱਸ ਦੇ। ਫੋਨ ਨੰਬਰ ਲਿਆ, ਫੋਨ ਨੰਬਰ ਲਿਆ ਉਹਦਾ। ਫੋਨ ਫੋਨ ਨੰਬਰ ਕੱਢ, ਫੋਨ ਨੰਬਰ ਲਿਆ।
ਹਾਂ ਕਿੱਥੇ ਆ ਵੀਰੇ? ਬਈ ਸਮਾਨ ਲੈਣਾ ਹੈ। ਹਾਂ ਜੀ ਠੀਕ ਹੈ ਜੀ।
ਹਾਂ।
ਅੱਜ ਕਦੋਂ ਨਹੀਂ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, ਗਿਆਰਾਂ ਬਾਰਾਂ ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ ਨੂੰ ਕਿੰਨੇ ਵਜੇ ਵੀਰੇ?
ਕੱਲ ਨੂੰ ਜੇ ਬਾਬਾ ਬਣ ਗਿਆ ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ, ਠੀਕ ਹੈ ਵੀਰੇ,
ਠੀਕ ਆ, ਠੀਕ।
ਇਹਨੇ ਗੱਲ ਕਰਨ ਦੇ ਤਰੀਕੇ ਤੇ ਸਮਝਾਉਂਦੇ ਨੇ
ਆ ਜੂਗਾ ਜੀ। ਇਹ ਤਾਂ
ਉਰੇ ਆਉਂ, ਉਰੇ ਤੂੰ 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 ਉਰੇ ਹੁਣ।
ਇਹ।
ਇੱਕ ਇੱਕ
ਇਹਨੇ ਗੱਲ ਕਰ
ਆ ਪੁੱਛੋ ਵੀ, ਪੁੱਛੋ ਕਿੱਥੋਂ ਲੈ ਕੇ ਆ ਕੁੜੀ ਲੈ ਕੇ ਆਈ ਚੱਕ ਕੇ ਬਾਹਰੋਂ
ਆ ਦੇਖ ਲਓ, ਆ ਦੇਖ,
ਇਹ ਲੱਗੀ ਹੋਈ ਆ, ਲੱਗੀ
ਆ ਬਾਹਰੋਂ ਲੈ ਕੇ ਆਈ
ਆ ਦੇਖ ਲਓ,
ਹੋਈ ਆ ਪੁੜੀ।
ਬਾਹਰੋਂ।
ਇਹ ਸਾਰੇ ਵੇਚਿਆ ਕਿੰਨਾ, ਵੇਚਿਆ ਕਿੰਨਾ ਕਰਿਆ ਨੇ, ਕੀ ਕਰਦਾ ਰਿਹਾ। ਆਹ ਜਰਦਾ ਪਿਆ ਦੇਖੋ ਦੁਕਾਨ ਉਰੇ ਜਰਦਾ ਪਿਆ, ਜਰਦਾ ਕੂਲਿਪਾਂ ਇਹਦੂ ਉੱਪਰ ਉੱਪਰ ਕੀ ਕੁਛ ਮੈਨੂੰ। ਆ ਗੁਰੂ ਘਰ ਦੀ ਬੇਅਦਬੀ ਦੋ ਸੌ ਪਚਾਨਵੇਂ ਪਰਚਾ ਬਣਦੀ ਹੈ ਤੇ ਨਾ ਬੇਅਦਬੀ ਦਾ। ਅਸੀਂ ਕਾਰਵਾਈ ਠਕਾ ਕੇ ਕਰਾਂਗੇ ਤੇ ਪੂਰੇ ਨੂੰ, ਕਿਉਂਕਿ ਇਸ ਗੁਰੂ ਘਰ ਦੇ ਮਸਲਾ ਬੇਅਦਬੀ ਦਾ ਮਸਲਾ ਗੁਰੂ ਘਰ ਦੀ ਦਾ। ਗੁਰੂ ਇੱਕ ਬੰਦਾ ਆਮ ਕਰੇਗਾ ਤਾਂ ਛੱਡਦੀ ਉਹਨੂੰ, ਇਹ ਗੁਰੂ ਘਰ ਦਾ ਮਸਲਾ ਹੈ। ਗੁਰੂ ਘਰ ਚ ਰਹਿ ਕੇ ਬੰਦਾ ਜਰਦੇ ਖਾਵੇ, ਕੂਲਿਪਾਂ ਖਾਵੇ, ਨਸ਼ੇ ਖਾਵੇ।
ਇੱਕ ਮਿੰਟ ਤਾਂ ਖੜ ਜਾਓ, ਇੱਕ ਮਿੰਟ ਤਾਂ ਖੜ ਜਾਓ।
ਖੜ ਜਾ ਯਾਰ, ਇੱਕ ਮਿੰਟ ਤੁਸੀਂ ਲੈ ਲੈ ਜਾਣ ਦੇ।
ਨਹੀਂ ਇੱਕ ਮਿੰਟ, ਨਹੀਂ ਇੱਕ ਮਿੰਟ।
ਯਾਰ ਤੂੰ ਸਰਕਾਰ ਦੋ ਹੈਗੇ ਮੇਰੀ, ਤੁਸੀਂ ਲੈ ਲਓ, ਇੱਕ ਮਿੰਟ ਲੈ ਕੇ ਜਾ।
ਲੈ ਕੇ ਲੈ ਕੇ ਜਾ ਰਹੇ ਯਾਰ, ਲੈ ਕੇ ਜਾ ਰਹੇ ਹੋ।
ਪ੍ਰਗਟ ਸਿੰਘ ਹੈ ਜੀ,
ਪ੍ਰਗਟ ਸਿੰਘ, ਕਿੱਥੇ ਕੰਮ ਕਰਦੇ ਹੋ ਤੁਸੀਂ?
ਇੱਥੇ ਹੀ ਕਰਦੇ ਬਾਬਾ ਜੀ
ਦੜਬੇ। ਕਿੰਨੇ ਟਾਈਮ ਤੋਂ ਗੁਰੂ ਘਰ 'ਚ ਕੰਮ ਕਰਦੇ ਹੋ?
ਉਹ ਦੋ ਤਿੰਨ ਮਹੀਨੇ ਤੋਂ ਬਾਬਾ ਜੀ, ਪਰ ਮੈਂ ਜੀ ਇਹ ਤਿੰਨ ਚਾਰ ਦਿਨਾਂ ਤੋਂ ਹੀ ਕਰਿਆ ਜੀ ਮੈंने।
ਤੁਸੀਂ ਗ੍ਰੰਥੀ ਸੀਗੇ ਬਾਬਾ?
ਹਾਂ ਤਿੰਨ ਚਾਰ ਦਿਨਾਂ ਤੋਂ ਹੋਇਆ ਜੀ ਇਹ, ਵਾਧਾ ਨਹੀਂ ਬਾਬਾ ਜੀ।
ਇਹ ਕਿਉਂ ਨਸ਼ਾ ਕਿਉਂ ਵੇਚਣਾ ਪੈ ਗਿਆ?
ਬਸ ਮੈਨੂੰ ਬਸ ਮਜਬੂਰੀ, ਬਸ ਕਿਸੇ ਦਾ ਮੈਂ ਕੋਈ ਪੈਸੇ ਦੇਣ ਤੋਂ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਜੀ ਮੇਰਾ ਪੰਦਰਾਂ ਹਜ਼ਾਰ ਰੁਪਏ ਨਾਲ ਤੂੰ ਗੱਡੀ ਲੈ ਲੂੰਗੀ ਚੱਕ। ਬਸ ਇਹ ਗੱਲ ਤੋਂ ਮੈਂ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਐਂ ਕਰਦਾ, ਕਸਮ ਲੱਗੇ ਜੀ ਮੈਂ ਝੂਠ ਨਹੀਂ ਬੋਲਦਾ।
ਕਿਹਨੇ ਕਿਹਾ ਤੁਹਾਨੂੰ ਵੀ ਕੀ ਕਰ ਲੈ?
ਉਹ ਹੈਗਾ ਸੀ ਇਹੀ ਜਿਸ ਨਾਮ ਵਾਲੇ ਨੇ। ਹਾਂਜੀ ਇਹ ਸੀਗਾ ਪਤਾ ਨਹੀਂ ਚਿੱਟਾ ਜੀ, ਚਿੱਟਾ ਹੀ ਹੈ ਜੀ ਇਹ।
ਕੀ ਕੀ ਵੇਚਦੇ ਤੁਸੀਂ ਨਸ਼ਾ? ਚਿੱਟਾ ਹੀ। ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਨਹੀਂ ਕਦੇ ਪਤਾ ਜੀ, ਮੈਂ ਤਾਂ ਉਹਦੇ ਲਿਖੇ ਦੀ ਪੰਜ ਪੰਜ ਸੌ ਰੁਪਏ ਦਿੱਤਾ ਜੀ, ਮੈਂ ਨਹੀਂ ਹੋਰ ਨਹੀਂ ਬਾਬਾ ਜੀ, ਸੱਚ ਹੈ ਜੀ ਇਹ ਗੱਲ।
ਅੱਜ ਤੁਹਾਡੇ ਤੇ ਟਰੈਪ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਇਸ ਗੱਲ ਦਾ ਤੁਹਾਡੇ ਮਗਰ ਲੱਗੇ ਹੋਏ ਨੇ?
ਨਹੀਂ ਨਹੀਂ ਮੈਨੂੰ ਨਹੀਂ ਕੋਈ ਪਤਾ ਜੀ, ਐਵੇਂ ਕਰੀ
ਤੁਸੀਂ ਬਾਜ਼ਾਰ 'ਚ ਜਾ ਕੇ ਦੇ ਕੇ ਆਏ ਹੋ,
ਬਾਜ਼ਾਰ 'ਚ ਨਹੀਂ ਜੀ, ਮੈਂ ਤਾਂ ਉਹ ਉੱਥੇ ਗਿਆ ਸੀ ਜੀ ਪਿੰਕ ਐਪਲ ਰੋਡ 'ਤੇ ਬਸ।
ਕੈਂਪ ਰੋਡ ਤੇ? ਹਾਂ, ਉੱਥੇ ਉੱਥੇ ਗਏ ਤੁਹਾਡੇ ਮਗਰ ਇਹ ਸਾਰੇ,
ਹਾਂਜੀ ਹੋਰ ਹਾਂ ਹੋਰ ਨਹੀਂ ਬਾਬਾ ਜੀ ਕੋਈ, ਸਹੀ ਗੱਲ ਹੈ ਜੀ।
ਤੁਹਾਨੂੰ ਫੋਨ ਲਾ ਕੇ ਬੁਲਾਇਆ ਸੀ ਇਹਨਾਂ ਨੇ।
ਨਹੀਂ ਠੀਕ ਹੈ ਬਾਬਾ ਜੀ, ਮੈਨੂੰ ਨਹੀਂ ਪਤਾ ਜੀ।
ਤੁਸੀਂ ਮੰਨਦੇ ਹੋ ਉਹਦੀ ਗਲਤੀ?
ਹਾਂ ਗਲਤੀ ਹੈ ਬਸ, ਚਲੋ ਮਾਫ ਕਰ ਦਿਓ ਜੀ ਮੈਨੂੰ,
ਤੁਹਾਨੂੰ ਬਾਬਾ ਜੀ ਪੁਲਿਸ ਨੇ ਰੋਕਿਆ ਨਹੀਂ ਕਦੇ ਕਿਸੇ ਨੇ?
ਪਤਾ ਹੀ ਨਹੀਂ ਸੀ ਬਾਬਾ ਜੀ ਕਿਸੇ ਨੂੰ
ਹਾਂ, ਕਿਸੇ ਪੁਲਿਸ ਵਾਲੇ ਨੂੰ ਕੋਈ?
ਪਤਾ ਨਹੀਂ ਸੀ। ਪਾਣੀ ਪੀਣਾ ਜਾਂ ਪੀ ਸਕਦਾ ਜੀ?
ਹਾਂ, ਪੀਓ ਪਾਣੀ, ਪੀਓ, ਦਿਓ ਪਾਣੀ ਦਿਓ ਜੀ।
ਪਾਣੀ ਦੀ ਪਾਣੀ
ਹੁਣ ਬਾਬਾ ਜੀ, ਕੀ ਗਲਤੀ ਤੁਸੀਂ ਸਮਾਜ ਤੋਂ ਮੰਗਣੀ ਚਾਹੁੰਦੇ ਹੋ?
ਬਸ ਮੈਂ ਹੀ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਦਾ ਜੀ, ਅੱਗੇ ਤੋਂ ਹੋਰਾਂ ਨੂੰ ਵੀ ਸਬਕ ਸਿਖਾਵਾਂਗੇ ਜੀ ਬਸ।
ਹਾਂ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਸਵੇਰੇ ਨਿਤਨੇਮ ਕਰਾਉਣਾ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਣਾ। ਅੰਦਰ ਜੇ ਤੁ- ਤੁਹਾਡੀ ਪੁਸਤਕ ਨਹੀਂ ਆਈ ਸੀ ਉਦੋਂ ਵੀਡੀਓ ਪਈਆਂ, ਪੱਤਰਕਾਰ ਸਾਡੇ ਕੋਲ ਵੀਡੀਓ ਪਈਆਂ ਨੇ, ਜਰਦੇ ਪੁੜੀ ਬਰਾਮਦ ਹੋ ਗਈ, ਆਪ ਸਾਰਾ ਕੁਝ ਮੰਨਿਆ ਗਾ, ਸਾਰਾ ਕੁਝ ਮੰਨ ਗਿਆ ਵੀ ਆਹ ਸਾਰਾ ਕੁਝ ਮੰਨ ਕੇ ਵੀ ਇੱਥੋਂ।
ਇਸ ਟਾਈਮ ਪਈਆਂ ਨੇ ਡਾਕਟਰ ਸਾਹਿਬ।
ਤੇ ਆਹ ਅਸੀਂ ਗੁਰਦੁਆਰਾ ਸਾਹਿਬ ਸੇਵਾ ਤੁਹਾਨੂੰ ਸੰਭਾਲਿਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸੇਵਾ ਦੀ। ਆਹ ਆਉਣਾ ਨਸ਼ੇ ਨਸ਼ੇੜੀ ਦਾ, ਜਿਹੜਾ ਨਸ਼ੇੜੀ ਨਾਲ ਗੱਲ ਹੋਈ ਸਾਡੀ, ਉਹ ਨਸ਼ੇੜੀ ਦਾ ਫੋਨ ਇਹ ਨੰਬਰ ਤੇ ਆਉਣਾਗਾ।
ਕੋਈ ਨਹੀਂ ਜੀ।
ਇਹ ਜਾਮਣਾ ਸਾਹਮਣਾ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਵੀ ਇਹਦੀ ਕਾਰਵਾਈ ਕਰਾਉਣੀ ਹੈ ਕਿ ਨਹੀਂ ਕਰਾਉਣੀ, ਕਿਉਂਕਿ ਇਸ ਤਰ੍ਹਾਂ ਦਾ ਕੰਮ ਕਰਤਾ, ਕਿਉਂਕਿ ਗੁਰੂ ਦਾ ਨਿਰਾਦਰ ਕਰ ਰਿਹਾ ਸੀ ਰੋਜ਼, ਸਾਡੇ ਗੁਰੂ ਨੂੰ ਦਾਗ ਲੱਗ ਰਿਹਾ ਸੀ ਵੀ ਗ੍ਰੰਥੀ ਹੋ ਕੇ ਨਸ਼ੇ ਵੇਚ ਰਿਹਾ। ਇਸ ਤਰ੍ਹਾਂ ਦਾ ਕੰਮ ਕਰਤਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕੀ ਕਰਨਾ ਹੈ। ਸਾਨੂੰ ਨਾ ਕਾਫੀ ਗੁਪਤ ਸੂਚਨਾ ਮਿਲਦੀਆਂ ਰਹੀਆਂ ਕਈ ਦਿਨਾਂ ਤੋਂ ਵੀ ਕੋਈ ਗ੍ਰੰਥੀ ਬੰਦਾ ਚਿੱਟਾ ਵੇਚ ਰਿਹਾ ਹੈ, ਤੇ ਅਸੀਂ ਕਿਹਾ ਵੀ ਅਸੀਂ ਇੱਦਾਂ ਕਾਰਵਾਈ ਨਹੀਂ ਕਰ ਸਕਦਾ, ਕੋਈ ਪ੍ਰੂਫ ਸਾਨੂੰ ਮਿਲ ਜੇ ਚਿੱਟਾ ਵੇਚਦੇ ਦਾ ਜਾਂ ਕੋਈ ਫੋਨ ਰਿਕਾਰਡਿੰਗ ਹੋਏ, ਸਾਨੂੰ ਉਹ ਪਤਾ ਲੱਗ ਜੇ, ਅਸੀਂ ਉਹ 'ਤੇ ਕਾਰਵਾਈ ਕਰ ਦਾਂਗੇ। ਚਲੋ ਅੱਜ ਮੈਨੂੰ ਪਤਾ ਲੱਗਿਆ ਵੀ ਅੱਜ ਉਹ ਬੰਦਾ ਚਿੱਟਾ ਵੇਚ ਰਿਹਾ ਹੈਗਾ। ਸੋ ਮੈਂ ਐਸ ਐਚ ਸਾਹਿਬ ਨੂੰ ਫੋਨ ਕੀਤਾ, ਚਲੋ ਬੀਜੀ ਸੀ ਅੱਜ ਕਿਤੇ ਉਹ, ਉਹਨਾਂ ਮੇਰਾ ਫੋਨ ਅਟੈਂਡ ਨਹੀਂ ਕੀਤਾ। ਚਲੋ ਮੈਂ ਸੀਆਈਡੀ ਸੀਆਈਡੀ ਵਾਲੇ ਵੀਰਾਂ ਨੂੰ ਫੋਨ ਕਰਿਆ, ਮੈਂ ਕਰਕੇ ਕਾਰਵਾਈ ਹੈ, ਕਹਿੰਦੇ ਕੋਈ ਨਹੀਂ ਸੀ, ਉਹ ਆ ਵੀ ਗਏ। ਚਲੋ ਇਹ ਜਿਹੜਾ ਗ੍ਰੰਥੀ ਸੀਗਾ, ਇਹ ਜਹਾਂਗੀਰ ਦਾ ਬੰਦਾ ਕੋਈ ਪ੍ਰਗਟ ਸਿੰਘ ਨਾਂ ਦਾ, ਇਹਨੇ ਅੱਜ ਪੰਜ ਸੌ ਚਿੱਟਾ ਇੱਕ ਬੰਦੇ ਨੂੰ ਵੇਚਿਆ, ਉਹਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਦੂਸਰੀ ਗੱਲ, ਜਿੱਥੇ ਚਿੱਟਾ ਦੇ ਕੇ ਆਇਆ, ਜਾ ਕੇ ਗੱਡੀ ਖੜਾ ਕੇ ਚਿੱਟਾ ਦਿੱਤਾ, ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ ਇਹਦੀ।
ਉਹ ਮੰਨਿਆ ਵੀ ਆ ਜੀ।
ਉਹ ਮੰਨਿਆ ਵੀ ਹੈ ਸਾਰਾ ਕੁਝ ਵੀ ਮੈਂ ਚਿੱਟਾ ਵੇਚਦਾ ਰਿਹਾ, ਤੇ ਇਹ ਲਿਆਉਂਦਾ ਕਿਹਦੋਂ ਹੈ, ਉਹ ਵੀ ਸਾਡੇ ਰਿਕਾਰਡਿੰਗ ਪਈ ਆ ਵੀ ਉਹ ਕੋਈ ਸ਼ੁਭਮ ਨਾਂ ਦਾ ਬੰਦਾ ਕੋਈ ਸੁਨਾਮ ਦਾ, ਉਹਨੂੰ ਫੋਨ ਵੀ ਲਾਇਆ ਗਿਆ ਤੇ ਉਹਦੇ ਫੋਨ ਰਿਕਾਰਡਿੰਗ ਵੀ ਪਿਆ ਆਪਣੇ ਕੋਲ।
ਉਹਨੂੰ ਫੋਨ ਵੀ ਲਾਇਆ ਗਿਆ।
ਦੂਸਰੀ ਗੱਲ, ਅੰਦਰੋਂ ਕੂਲਿਪਾਂ ਹੁੰਦੀਆਂ, ਜਿਹੜਾ ਨਸ਼ਾ ਹੁੰਦਾ, ਕੋਈ ਪੁੜੀਆਂ ਜੀਆਂ, ਉਹ ਵੀ ਇੱਕ ਜਰਦਾ ਵੀ ਅੰਦਰ ਪਿਆ ਕੋਈ। ਅਸੀਂ ਸਿਰਫ ਇਸ ਗੱਲ ਕਰਕੇ ਆਏ ਹਾਂ, ਕੋਈ ਨਸ਼ਾ ਸੰਸਾਰ ਖਾਂਦਾ, ਸੰਸਾਰ ਨੂੰ ਸੁਧਾਰ ਨਹੀਂ ਸਕਦੇ ਅਸੀਂ, ਪਰ ਅਸੀਂ ਆਪਣੇ ਨੂੰ ਤਾਂ ਸੁਧਾਰ ਸਕਦੇ ਜਿਹੜੇ ਗੁਰੂ ਘਰ ਚ ਰਹਿ ਕੇ ਗਲਤ ਕੰਮ ਕਰਦੇ ਆ। ਜਿਹੜੇ ਗੁਰੂ ਘਰ
ਐਡੀ ਵੱਡੀ ਆਸਥਾ ਤੇ ਦੇਖਿਆ ਜਾਂਦਾ ਕਿ ਲੋਕ
ਲੋਕ ਇੱਥੇ ਦੇਖੋ, ਅੱਜ ਨੌਜਵਾਨ ਬੱਚੇ ਸਾਡੇ ਇੱਥੋਂ ਲੰਘਦੇ ਆ, ਸਿਰ ਨੀਵਾਂ ਕਰਕੇ ਲੰਘਦੇ ਆ। ਇੱਥੇ ਹਿੰਦੂ ਭਰਾ ਵੀ ਸਜਦਾ ਕਰਦੇ ਆ, ਮੁਸਲਮਾਨ ਵੀ ਸਜਦਾ ਕਰਦੇ ਆ, ਪਰ ਦੁੱਖ ਦੀ ਗੱਲ ਇਹ ਹੈ ਜਦੋਂ ਗ੍ਰੰਥੀ ਸਿੰਘ ਜਾਂ ਗੁਰੂ ਘਰ ਦਾ ਵਜ਼ੀਰ ਉਹ ਕਿਸੇ ਕੁੱਤੇ ਕੰਮ ਕਰਦਾ, ਸਾਨੂੰ ਬੁਰਾ ਲੱਗਦਾ। ਅਸੀਂ ਇਸ ਕਰਕੇ ਕਾਰਵਾਈ ਕੀਤੀ ਹੈ ਵੀ ਗ੍ਰੰਥੀ ਹੋ ਕੇ ਕੰਮ ਕਰ ਰਿਹਾ ਹੈ, ਆਮ ਬੰਦਾ ਕਰਦਾ ਅਸੀਂ ਕਿਹਨੂੰ ਕੁਛ ਸਮਝਾਵਾਂਗੇ ਅਸੀਂ? ਇਹ ਗ੍ਰੰਥੀ ਹੋ ਕੇ ਗੁਰੂ ਘਰ ਦਾ ਵਜ਼ੀਰ ਹੋ ਕੇ ਇਹ ਕੁੱਤੇ ਕੰਮ ਕਰਦਾ, ਇਹਦੀ ਤਾਂ ਅੱਜ ਇਹਨੂੰ ਫੜਿਆ ਗਿਆ ਹੈਗਾ।
ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਆਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਕੀ ਲੱਗਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਮੁੱਖ ਮੰ- ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਦੱਸੋ ਕਿੱਥੇ ਚਿੱਟਾ ਵਿਕਦਾ।
ਅਸੀਂ ਤਾਂ ਇੱਕ ਬੇਨਤੀ ਕਰ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਪ੍ਰੂਫਾਂ ਦੇ ਸਮੇਤ ਆ ਤੁਹਾਨੂੰ ਗ੍ਰੰਥੀ ਦੇ ਦਿੱਤਾ ਚਿੱਟਾ ਵੇਚਦਾ, ਇਹ ਤੇ ਜਿੱਡੀ ਕਾਰਵਾਈ ਹੁੰਦੀ ਆ ਉਹਦੀ ਕਰੋ। ਜਿੰਨਾ ਦੀ ਛਿੱਲ ਲੈਂਦੀ ਹੈ ਛਿੱਲ ਲਾ ਕੇ ਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਨਸ਼ਾ ਆਉਂਦਾ। ਅਸੀਂ ਤਾਂ ਅਸੀਂ ਤਾਂ ਆਪਦਾ ਫਰਜ਼ ਅਦਾ ਕਰਤਾ ਨਾ, ਪਬਲਿਕ ਨੇ ਫਰਜ਼ ਅਦਾ ਕਰਤਾ ਆਪਣਾ। ਹੁਣ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੱਥੇ ਕਾਰਵਾਈ ਕਰਦੇ ਨੇ।
ਇੰਦਰਜੀਤ ਸਿੰਘ ਜੀ।
ਬਈ ਕੀ ਚੱਕਰ ਸੀ ਇਹ ਜਿਹੜਾ ਅੱਜ ਬੰਦਾ ਫੜਿਆ ਗਿਆ?
ਇਹ ਨਾ ਬਈ ਯਾਰ ਗੁਰੂ ਘਰ ਦਾ ਗ੍ਰੰਥੀ ਹੈਗਾ ਇੱਥੇ, ਬਾਬਾ ਜੀਵਨ ਸਿੰਘ ਗੁਰੂ ਘਰ ਹੈਗਾ, ਤੇ ਇਹ ਨਾ ਚਿੱਟਾ ਵੇਚਦਾ ਹੈਗਾ ਬਈ ਇੱਥੇ ਆਮ ਮੁੰਡਿਆਂ ਨੂੰ। ਅੱਧੀ ਅੱਧੀ ਰਾਤ ਨੂੰ ਲੋਕ ਆਉਂਦੇ ਇੱਥੇ ਚਿੱਟਾ ਲੈਣ, ਜੇਬ 'ਚ ਜਰਦਾ ਬੀੜੀਆਂ ਪਾ ਕੇ ਆਉਂਦੇ ਨੇਗੇ। ਤੇ ਆਹ ਤੁਹਾਨੂੰ ਦਿਖਾਈਆਂ ਨੇਗੀਆਂ ਕੂਲਿਪਾਂ ਦੀਆਂ ਪੁੜੀਆਂ, ਯੂਜ਼ ਹੋਈਆਂ ਹੋਈਆਂ ਪੁੜੀਆਂ ਜਿਹੀਆਂ ਨੇਗੀਆਂ। ਤੇ ਲਾ ਲਓ ਵੀ ਜੇ ਗੁਰੂ ਘਰਾਂ 'ਚ ਆ ਕੁਛ ਹੋਣ ਲੱਗਾ ਤਾਂ ਲੋਕ ਯਕੀਨ ਕਰਦੇ ਤੇ ਕਿਹਦੇ ਤੇ ਕਰਨਗੇ? ਇਹ ਜੀ ਇੱਕ ਸੜੇ ਹੋਏ ਬੰਦੇ ਕਰਕੇ ਸਾਰੀ ਕੌਮ ਨੂੰ ਦਾਗ ਲੱਗਦਾ ਹੈਗਾ ਜੀ। ਸਾ- ਹਾਂ, ਸਾਰਾ ਕੁਝ ਮੰਨ ਗਏ ਜੀ, ਆਪਣੇ ਕੋਲ ਸਾਰੇ ਪ੍ਰੂਫ ਪਏ ਨੇਗੇ।
ਮੰਨ ਗਿਆ ਸੀ ਇਹ ਤੁਹਾਡੇ ਕੋਲ? ਕੈਮਰੇ 'ਚ ਮੰਨਿਆ?
ਹਾਂਜੀ, ਤੁਹਾਡੇ ਕੋਲ ਕੈਮਰੇ 'ਚ ਵੀ ਮੰਨ ਕੇ ਗਿਆ ਹੈਗਾ ਵੀ ਅੱਜ ਪੰਜ ਸੌ ਦਾ ਵੇਚਿਆ ਗਾ। ਜਿਹੜਾ ਪੰਜ ਸੌ ਦਾ ਵੇਚਿਆ ਗਾ ਉਹ ਆਪਣੇ ਕੋਲ ਅ, ਉਹਦੀ ਡਿਲੀਵਰੀ ਦੀ ਵੀਡੀਓ ਪਈ ਹੈਗੀ, ਤੇ ਜਦੋਂ ਉਹਨੂੰ ਫੋਨ ਲਾ ਕੇ ਉਹਦੇ ਨਾਲ ਲਾ ਲਓ ਵੀ ਡੀਲ ਕੀਤੀ ਹੈਗੀ ਮੁੰਡੇ ਨੇ, ਆਪਣੇ ਕੋਲ ਉਹਦੀ ਸਾਰੀ ਰਿਕਾਰਡਿੰਗ ਵੀਡੀਓ ਪਈ ਹੈ।
ਪੁਲਿਸ ਕਿਉਂ ਨਹੀਂ ਇਹਦੇ ਉੱਪਰ ਕੰਮ ਕਰ ਰਹੀ? ਇੱਕ ਪਾਸੇ ਸਰਕਾਰ ਨੇ ਏਡਾ ਵੱਡਾ ਜਿਹੜਾ ਮੁਹਿੰਮ ਚਲਾਈ ਹੋਈ ਹੈ।
ਬਾਈ ਸਮਝ ਨਹੀਂ ਆਉਂਦੀ, ਪੁਲਿਸ ਨਾਲ ਰਲੀ ਹੋਈ ਹੋ ਸਕਦੀ ਹੈਗੀ। ਫਿਰ ਗੁਰੂ ਘਰ ਦੇ ਵਿੱਚ ਚਿੱਟਾ ਫੇ- ਅਹ ਵੇਚਦਾ ਆਪਾਂ ਨੇ ਬੰਦਾ ਫੜ ਕੇ ਦਿੱਤਾ, ਕੋਈ ਛੋਟੀ ਗੱਲ ਤਾਂ ਹੈ ਨਹੀਂ ਗੀ ਇਹ, ਠੀਕ ਹੈ। ਇੱਕ ਪਾਸੇ ਤਾਂ ਕਹਿੰਦੇ ਕਿ ਵੀ ਅਸੀਂ ਅਹ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇਹਨਾਂ ਦਾ, ਗੁਰੂ ਘਰਾਂ 'ਚ ਚਿੱਟਾ ਵਿਕ ਰਿਹਾਗਾ, ਅਸੀਂ ਵਿਦ ਪ੍ਰੂਫ ਦੇ ਰਹੇ ਹਾਂਗੇ, ਆ ਕੇ ਸਾਨੂੰ ਕਹਿ ਰਿਹਾ ਬਰਾਮਦੀ ਕਿੰਨੀ ਆ।
ਕੌਣ ਕਰੇ ਸੀ ਇਹ ਗੱਲ?
ਇਹ ਜਿਹੜੇ ਏ ਐਸ I ਸਾਹਿਬ, ਏ ਐਸ I ਸੀ ਕੀ ਨਾਮ ਸੀ, ਮਿੱਠੂ ਸਿੰਘ ਜੀ, ਉਹ ਕਹਿੰਦੇ ਜੇ ਬਰਾਮਦੀ ਆ ਉਹ ਦਿਖਾਓ ਕਿੱਥੇ ਹੈਗੀ।
ਇਹ ਐਸਆਈ ਮਿੱਠੂ Singh ਜੀ, ਮਿੱਠੂ ਸਿੰਘ ਜੀ,
ਜਿਹੜੀ ਵੀਡੀਓ ਪਈਆਂ ਨੇ ਸਾਡੇ ਕੋਲੇ, ਬੰਦਾ ਮੰਨਿਆ, ਉਹਦੇ 'ਚ ਇਹਦੇ ਫੋਨ ਦਾ ਨੰਬਰ ਦਿਖ ਰਿਹਾ ਹੈਗਾ, ਇਹਦੀ ਗੱਡੀ ਦਿਖਦੀ ਹੈਗੀ, ਬੰਦਾ ਇਹਦੇ ਤੋਂ ਚਿੱਟਾ ਫੜ ਕੇ ਲੈ ਕੇ ਆ ਕੇ ਸਾਡੇ ਕੈਮਰੇ ਮੂਹਰੇ ਆ ਕੇ ਉਹਨੇ ਪੁੜੀ ਖੋਲੀ ਹੈਗੀ, ਕੋਈ ਵਿੱਚ ਕੱਟ ਨਹੀਂ ਹੈਗਾ। ਇਹਦੇ ਉੱਤੇ ਹੋਰ ਕੀ ਪ੍ਰੂਫ ਦੇ ਦਈਏ?
ਚਮਕੌਰ ਸਿੰਘ ਜੀ।
ਚਮਕੌਰ ਜੀ, ਅੱਜ ਜੋ ਇਹ ਸਾਰਾ ਕੁਝ ਹੋਇਆ ਹੈਗਾ, ਕੀ ਹਾਲਾਤ ਕਹੇ ਜਿਹੇ ਬਣੇ?
ਇਹ ਹਾਲਾਤ ਤਾਂ ਮਾੜੀ ਨੇ। ਦੇਖੋ ਜੀ, ਗ੍ਰੰਥੀ ਸਿੰਘ ਚਿੱਟਾ ਵੇਚ ਰਹੇ ਨੇ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਨਾ, ਤੇ ਸਰੇਆਮ ਵੇਚ ਰਹੇ ਸੀ, ਸਾਰੇ ਬਦਨਾਮ ਹੁੰਦੇ ਨੇ, ਸਾਰੀ ਮੰਡੀਰ ਨੂੰ ਵੇਚ ਰਹੇ, ਸਰੇਆਮ ਵੇਚ ਰਹੀ ਸੀ ਇਹ।
ਸਾਰੇ ਬਦਨਾਮ ਹੁੰਦੇ ਇਹਦੇ ਨਾਲ।
ਅਸੀਂ ਦੋ ਤਿੰਨ ਦਿਨਾਂ ਤੋਂ ਉਹਦੇ ਪਿੱਛੇ ਲੱਗੇ ਸੀ, ਸਾਨੂੰ ਅੱਜ ਪਤਾ ਲੱਗ ਗਿਆ ਤੇ ਉਹਨਾਂ ਨੂੰ ਫੜਿਆ। ਤੇ ਪੁਲਿਸ ਦੀ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੋਈ। ਮਿੱਠੂ ਸਿੰਘ ਐਸਆਈ ਆਏ ਸੀ, ਉਹਨਾਂ ਨੇ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਕੀਤੀ। ਉਹ ਧੱਕੇ ਨਾਲ ਲੈ ਕੇ ਗਏ ਨੇ ਖਿੱਚ ਕੇ। ਪਬਲਿਕ ਉਰੇ ਖੜੀ ਹੈ, ਉਹਨੂੰ ਪੁੱਛ ਗਿੱਛ ਕਰ ਰਹੀ ਹੈ ਵੀ ਤੇਰੇ ਨਾਲ ਦੇ ਬੰਦੇ ਦੱਸੋ। ਉਹ ਧੱਕਾਸ਼ਾਹੀ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ। ਉਹਨਾਂ ਨੂੰ ਰੋਕਿਆ ਵੀ ਗਿਆ ਵੀ ਤੁਸੀਂ ਇਹਨੂੰ ਉਤਾਰੋ, ਐ ਕਰੋ ਵੀ ਕੋਈ ਪ੍ਰਚਾਰ ਕਰੋ, ਉਹਨਾਂ ਨੇ ਕੁਝ ਨਹੀਂ ਕਿਹਾ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ?
ਕੋਈ ਕਾਰਵਾਈ ਨਹੀਂ ਹੋਣੀ ਇਹ ਤੇ, ਇਹ ਮੁੱਦਾ ਇੱਥੇ ਹੀ ਖਤਮ ਕਰ ਦਿੱਤਾ ਜਾਣਾ।
ਐਸਐਚਓ ਆਪ ਨਹੀਂ ਆਏ?
ਐਸਐਚਓ ਆਪ ਨਹੀਂ ਆਏ, ਉਹਨਾਂ ਨੇ ਮਿੱਠੂ ਸਿੰਘ ਨੂੰ ਭੇਜਿਆ ਸੀ, ਕਿ ਐਸਐਚ ਸਾਹਿਬ ਨੂੰ ਬੁਲਾਇਆ ਜਾਵੇ। ਐਸਐਸ ਪੂਰੀ ਤੇ ਉਹਨਾਂ ਨੂੰ ਕੋਈ ਨਹੀਂ ਬੁਲਾਇਆ।
ਫੋਨ ਵੀ ਕਰੇ ਗਏ ਨੇ ਐਸਐਚਓ ਸਾਹਿਬ ਨੂੰ?
ਫੋਨ ਵੀ ਕਰੇ ਨੇ ਬਾਬਾ ਜੀ ਨੇ, ਪਰ ਕੋਈ ਫੋਨ ਦਾ ਜਵਾਬ ਨਹੀਂ ਆਇਆ, ਚੱਕਿਆ ਨਹੀਂ ਗਿਆ ਉਹਨਾਂ ਤੋਂ ਫੋਨ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਸ਼ੇ ਦੇ ਉੱਪਰ ਜਿਹੜਾ ਹੈਗਾ ਸਾਡਾ ਅਹ, ਬਹੁਤ ਸਖਤ ਰਵੱਈਆ ਹੈਗਾ, ਨਸ਼ੇ ਵਾਲਾ ਕੋਈ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਤਾਂ ਫਿਰ ਇਸ ਤਰ੍ਹਾਂ ਦੇ ਬ- ਬੰਦਿਆਂ ਨੂੰ ਬਚਾਉਣਾ ਕਿਸ ਤਰ੍ਹਾਂ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਖਤ ਕਾਰਵਾਈ ਹੋਵੇ, ਸਜ਼ਾ ਮਿਲੇ ਇਹਨੂੰ, ਪਰ ਸਾਨੂੰ ਇਹ ਲੱਗਦਾ ਵੀ ਇਹਨੂੰ ਸਜ਼ਾ ਨਹੀਂ ਮਿਲਣੀ ਜਿਹੜੇ ਹਿਸਾਬ ਨਾਲ।
ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹੋ ਕਿ ਉਹ ਦਿਵਾਉਣ ਸਜ਼ਾ?
ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਇਹਨੂੰ ਸਜ਼ਾ ਦਿਵਾਉਣ, ਪਰ ਜਿਹੜੇ ਹਿਸਾਬ ਨਾਲ ਏਐਸਆਈ ਮਿੱਠੂ ਸਿੰਘ ਲੈ ਕੇ ਗਏ ਨੇ ਖਿੱਚ ਕੇ, ਕੋਈ ਲੱਗਦਾ ਨਹੀਂ ਵੀ ਇਹ ਕਾਰਵਾਈ ਹੋਊਗੀ। ਉਹਨਾਂ ਨੇ ਆਪਦਾ ਜ਼ੋਰ ਜਮਾਸ਼ ਦਿਖਾਇਆ।
ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਜੀ ਵੀ ਇਸ ਬੰਦੇ ਤੇ ਕਾਰਵਾਈ ਜਿਹੜੀ ਬਣਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਹੋਣੀ ਚਾਹੀਦੀ ਹੈ, ਕਿਉਂਕਿ ਜਦ ਕਿ ਪੰਜਾਬ ਸਰਕਾਰ ਮੌਜੂਦਾ ਦੇਖੋ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਇਹ ਪੰਜਾਬ ਨਸ਼ਾ ਵਿਰੁੱਧ ਜੋ ਚਲਾ ਰਹੀ ਹੈ, ਵੀ ਇਹ ਵੀ ਫਿਰ ਆਪਾਂ ਨੂੰ ਜੇ ਇਹ ਤੇ ਕਾਰਵਾਈ ਨਾ ਹੋਈ, ਫਿਰ ਉਸ ਮੁਹਿੰਮ ਚਲਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ। ਸੋ ਅਸੀਂ ਮੰਗ ਕਰ ਅਸੀਂ ਕਮੇਟੀ ਮੈਂਬਰ ਹਾਂ ਜੀ ਤੇ ਤਕਰੀਬਨ ਆਰਜੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਇੱਥੇ।
ਤੁਸੀਂ ਕਮੇਟੀ ਮੈਂਬਰ ਦੇ ਹੁਣ?
ਇੱਥੇ ਕੋਈ ਨਾਲੇ ਵੀ ਅਸੀਂ ਕਹੀਏ ਵੀ ਕੋਈ ਪ੍ਰਧਾਨ।
ਤੁਹਾਨੂੰ ਸ਼ੱਕ ਹੈਗੀ ਸੀ ਪਹਿਲਾਂ ਵੀ ਇਸ ਤੇ ਵੀ ਇਸ ਤਰ੍ਹਾਂ ਨਹੀਂ ਕੋਈ?
ਦੇਖੋ, ਕੋਈ ਸ਼ੱਕ ਨਹੀਂ ਸੀ। ਵੈਸੇ ਇਹ ਸਾਡੇ ਲਈ ਵੀ ਦੋ ਮਹੀਨਿਆਂ ਤੋਂ ਸੇਵਾ ਨਿਭਾ ਰਹੇ ਸੀਗੇ, ਪਰ ਐਂ ਵੀ ਦੇਖੋ ਹੁਣ ਸਾਰੇ ਦਿਨ ਆਪਾਂ ਜੇ ਦੇਖੀਏ ਇਹਦੇ ਲਈ ਨਹੀਂ ਬੈਠਾ ਜਾਂਦਾ। ਅਸੀਂ ਆਪੋ ਆਪਦੇ ਕੰਮ ਧੰਦੇ ਵਾਲੇ ਬੰਦੇ ਆਂਗੇ ਸਾਰੇ। ਜਿੰਨਾ ਕੁ ਟਾਈਮ ਸਾਡੇ ਤੋਂ ਲੱਗਦਾ ਹੈ, ਅਸੀਂ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀਗੇ, ਪਰ ਹੁਣ ਕਿਸੇ ਦੇ ਦਿਲ ਦਾ ਸਾਨੂੰ ਕੀ ਭੇਤ ਹੈ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਜਿੱਦਾਂ ਜਿਸ ਤਰ੍ਹਾਂ ਮੰਨਿਆ ਬਾਬਾ ਉਹ ਖੁਦ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਕੱਲ੍ਹ ਮਿਤੀ ਗਿਆਰਾਂ ਜੂਨ ਵੀਹ ਸੌ ਪੱਚੀ ਨੂੰ ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ ਦੋ ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ। ਅਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਅਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ 'ਤੇ ਇਹ ਬਾਹਰੋਂ ਨਸ਼ਾ ਲਿਆ ਕੇ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ 'ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ 'ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ। ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ ਦੋ ਸੌ ਪਚਾਨਵੇਂ ਆਈ ਪੀ ਸੀ ਜਾਂ ਦੋ ਸੌ ਅਠਾਨਵੇਂ ਬੀ ਐਨ ਐਸ ਜਿਹੜਾ ਹੈ, ਉਹਦੇ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ। ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਛ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ਐਨ ਡੀ ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਅਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ।
ਮੈਡਮ, ਇਹਦੇ ਨਾਲ ਹੋਰ ਵੀ ਕੋਈ ਬੰਦਾ ਜਿਹੜਾ ਫੜਿਆ ਗਿਆ ਜਾਂ ਇਕੱਲਾ ਹੀ ਬੰਦਾ ਹੈਗਾ ਜੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ। ਜੇ ਤਫਤੀਸ਼ ਵਿੱਚ ਕੋਈ ਵੀ ਨਾਲ ਇਹਦੇ ਲਿੰਕਸ ਆਉਣਗੇ ਤੇ ਉਹ ਨਾਲ ਹੀ ਬੰਦਾ ਅਸੀਂ ਨੋਮੀਨੇਟ ਕਰ ਦੇਵਾਂਗੇ।
ਇਹ ਜਿਹੜੇ ਕੰਪਲੇਂਟਰ ਨੇ ਜੀ, ਇਹਨਾਂ ਵੱਲੋਂ ਕੋਈ ਟਰੈਪ ਵਗੈਰਾ ਵੀ ਲਗਾਇਆ ਗਿਆ ਸੀਗਾ ਜੀ ਫੋਨ ਤੇ, ਉਹ ਬ- ਬਕਾਇਦਾ ਮੰਨੇ ਵੀ ਹੈਗੇ ਨੇ। ਤੁਹਾਡੇ ਕੋਲ ਆਈ ਹੈ ਜੀ ਇੱਦਾਂ ਦੀ ਕੋਈ ਇਨਫੋਰਮੇਸ਼ਨ?
ਹਾਂਜੀ, ਇਹ ਦੇਖੋ ਟਰੈਪ ਲਗਾਇਆ ਗਿਆ ਸੀ, ਪਰ ਗੱਲ ਇਹ ਹੈ ਵੀ ਟਰੈਪ ਦੇ ਵਿੱਚੋਂ ਕੋਈ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਮਿਲੀ ਹੈਗੀ, ਤੇ ਜੋ ਵੀ ਕਨਫੈਸ਼ਨ ਕੋਈ ਲੋਕਾਂ ਵੱਲੋਂ ਹੋਇਆ ਜਾਂ ਲੋਕਾਂ ਕੋਲ ਇਸ ਬੰਦੇ ਨੇ ਕੀਤਾ, ਉਹ ਅਸੀਂ ਔਨ ਰਿਕਾਰਡ ਲੈ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਰਿਕਵਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਹੁਣ ਇਸ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੋਰ?
ਐਜ਼ ਆਫ ਨਾਓ ਜੀ ਜੋ ਦੱਸਿਆ ਦੋ ਸੌ ਅਠਾਨਵੇਂ ਬੀ ਐਨ ਐਸ ਦੇ ਤਹਿਤ ਇੱਥੇ ਕਾਰਵਾਈ ਹੋਈ ਹੈ ਫॉर ਹਰਟਿੰਗ ਰਿਲੀਜੀਅਸ ਸੈਂਟੀਮੈਂਟਸ, ਪਰ ਇਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਨੂੰ ਨਿਕਲ ਕੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜੀ ਹੈ ਕਾਰਵਾਈ ਹੋਰ ਵੱਧ ਇਸ 'ਤੇ ਕਰਾਂਗੇ।
ਮੈਡਮ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੈਗਾ ਜੀ, ਜਦੋਂ ਕੱਲ੍ਹ ਪਹੁੰਚੇ ਲੋਕ ਕਿ ਥਾਣੇ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਸਿਰਫ ਇੱਕ ਐਸ I ਸਾਹਿਬ ਸੀਗੇ, ਨਾ ਹੀ ਐਸ ਐਚ ਓ ਮੌਜੂਦ ਸੀਗੇ ਜੀ ਉੱਥੇ।
ਦੇਖੋ ਇਹ ਵੀ ਥਾਣੇ ਵਿੱਚ ਜਿਹੜਾ ਡਿਊਟੀ ਅਫਸਰ ਹੈ ਉਹਦੀ ਹਾਜ਼ਰੀ ਅਸੀਂ ਲਾਜ਼ਮੀ ਬਣਾਉਂਦੇ ਹਾਂ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨਸ, ਕੋਈ ਆਪਰੇਸ਼ਨਲ ਕੰਮ ਨੇ, ਕੋਈ ਕੋਰਟਾਂ 'ਚ ਦੋਸ਼ੀਆਂ ਨੂੰ ਪੇਸ਼ ਕਰਨਾ, ਇਸ ਤੋਂ ਇਲਾਵਾ ਕੋਈ ਬੇਲਸ ਕਰਵਾਉਣੀਆਂ ਨੇ, ਅਤੇ ਸੌ ਤਰ੍ਹਾਂ ਦੇ ਕੰਮਾਂ 'ਚ ਦੇਖੋ ਥਾਣੇ ਦੀ ਲਿਮਿਟਿਡ ਰਿਸੋਰਸਿਸ ਨੂੰ ਅਸੀਂ ਬੈਸਟ ਯੂਜ਼ ਕਰਕੇ ਜਿਹੜਾ ਹੈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਸੁਣੀਏ ਵੀ ਅਤੇ ਜੋ ਬਣਦੀ ਢੁਕਵੀਂ ਕਾਰਵਾਈ ਹੈ ਉਹ ਦੋਸ਼ੀਆਂ 'ਤੇ ਕਰੀਏ ਵੀ।